ਜੀ, ਕਿੱਦਾਂ ਸਾਰੇ? ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦੇ? ਲਓ ਜੀ, ਆਪਾਂ ਅੱਜ ਤਿਆਰ ਤੁਰ ਹੋ ਗਏ ਆਂ, ਛੁੱਟੀ ਵਾਲਾ ਦਿਨ ਹੈ ਅੱਜ ਤੇ ਚੱਲੇ ਆਂ ਆਪਾਂ ਅੱਜ ਘੁੰਮਣ ਫਿਰਨ। ਛੁੱਟੀ ਆਉਂਦੀ ਮਸੀਂ ਮਸੀਂ।
ਹਾਂਜੀ, ਹਾਂਜੀ, ਅਸੀਂ ਤਾਂ ਹੋ ਗਏ।
ਅਸੀਂ ਤਾਂ ਹੋ ਗਏ ਤਿਆਰ। ਆ ਲੱਡੂ ਹੋ ਗਿਆ ਤਿਆਰ?
ਤੁਰ ਪੈਣਾ ਤੇ ਤੁਸੀਂ ਤਿਆਰ ਹੋ ਜਾਓ ਤੇ 4-5 ਵਜੇ ਤਾਂ ਬੰਦ ਹੋ ਜਾਣਾ।
ਹੈਂ? 4 ਵਜੇ ਕਲੋਜ਼ ਹੋ ਜਾਣਾ।
ਯੋ ਯੋ ਦਿਖਾ।
4, 4:30। ਹਾਂ, ਜੋ ਜੋ ਦਾ ਲਓ, ਦਾ ਜੋ ਜੋ। ਜੋ ਜੋ ਦਾ ਲਓ ਕਹਿੰਦਾ। ਤੇ ਅੱਜ ਹੈਗੀ ਛੁੱਟੀ ਇੱਥੇ, ਜਿੱਦਾਂ ਸਾਰਾ ਕ੍ਰਿਸਚਨਾਂ ਦਾ ਨਾ ਫਿਲੀਪੀਨ, ਤੇ ਉਹਦੇ ਮੁਤਾਬਕ ਅੱਜ ਛੁੱਟੀ ਆ ਇਹਨਾਂ ਦਾ। ਮਹਾਲ ਨਾ ਰੋ ਆ ਇੱਥੇ ਤੇ ਸਾਂਤਾ ਸਮਾਨਾ ਕਹਿੰਦੇ ਉਹਨੂੰ, ਸਿਮਾਨਾ। ਤੇ ਛੁੱਟੀ ਹੁੰਦੀ ਆ, 2-3 ਦਿਨ ਕੰਮ ਨਹੀਂ ਹੁੰਦਾ। ਤੇ ਅਸੀਂ ਕਿਹਾ ਚਲੋ ਲਾਗੇ ਸਵੀਮਿੰਗ ਪੂਲ ਤੇ ਜਾ ਆਉਂਦੇ ਆ ਆਪਾਂ, ਜਿੱਥੇ ਜਾਂਦੇ ਹੁੰਦੇ ਅੱਗੇ। ਤੇ ਵੱਡੇ ਭਾਜੀ ਹੁਣੀ ਚੱਲ ਗਏ ਵਾ ਹੋਰ ਪਾਸੇ, ਨਿਆਣੇ ਕਿਉਂਕਿ ਬਹੁਤ ਟਾਈਮ ਦੇ ਸੀਗੇ ਪਿੱਛੇ ਪਏ ਬਾਗਿਓ ਜਾਣ ਨੂੰ। ਬਾਗਿਓ ਆਪਾਂ ਤਾਂ ਨਹੀਂ ਗਏ, ਇੱਕ ਤਾਂ ਸਿਹਤਾਂ ਠੀਕ ਨਹੀਂ ਸੀਗੀਆਂ ਤੇ ਦੂਜਾ ਮੋਨਾ ਨੇ ਵੀ ਸਫ਼ਰ ਇੰਨਾ ਕਰਨਾ ਸੀਗਾ।
ਹੈਲੋ।
ਤੇ ਆਪਾਂ ਡਿਸਾਈਡ ਕੀਤਾ ਕਿ ਆਪਾਂ ਲਾਗੇ ਜਾਣਾ, ਲਾਗੇ ਇੱਥੇ ਜਿੱਥੇ ਆਪਾਂ ਪੋਰਟ ਐਡਵੈਂਚਰ ਪਹਿਲਾਂ ਜਾਂਦੇ ਆ।
ਆਹ ਦੋ ਚੀਜ਼ਾਂ ਲੈ ਲਈਆਂ ਵੀਡੀਓ 'ਚ।
ਇਹ ਦੋ ਚੀਜ਼ਾਂ ਕਿਹੜੀਆਂ?
ਇਹ ਸੌਰਵ ਕੁਮਾਰ।
ਸੌਰਵ ਕੁਮਾਰ ਪਿੰਡ।
ਅਮਰਜੀਤ ਸਿੰਘ ਕੁਰਾੜੀ।
ਹੈਂ, ਭੂੰਡੀ ਵੀ ਕਿਹਾ ਨਾਲ?
ਨੋ, ਉਰਫ ਨੇਮ।
ਉਰਫ ਨੇਮ ਕਹਿੰਦਾ, ਉਰਫ ਨੇਮ। ਸਾਰਕਾ ਪ੍ਰਾਪਤੀ ਦੇਖ ਲਓ, ਆਜੋ ਸਾਰਕਾ, ਇੱਧਰ ਆਓ, ਇੱਧਰ ਆਓ।
ਹਾਈ ਕਰੋ, ਹਾਈ।
ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਹੋ। ਸਤਿ ਸ਼੍ਰੀ ਅਕਾਲ ਜੀ ਕਹਿ ਪ੍ਰਾਪਤੀ, ਸਤਿ ਸ਼੍ਰੀ ਅਕਾਲ। ਇਹ ਮੇਰਾ ਬੀਬਾ ਪੁੱਤ ਹੈ, ਇਹ ਬੁਲਾਉਂਦਾ ਸਤਿ ਸ਼੍ਰੀ ਅਕਾਲ। ਆਹ ਗੰਦਾ ਪੁੱਤ ਹੈ। ਕਹਿ ਬੁਲਾ, ਸਤਿ ਸ਼੍ਰੀ ਅਕਾਲ ਬੁਲਾ। ਸਤਿ ਸ਼੍ਰੀ ਅਕਾਲ ਜੀ। ਇਹਨੂੰ ਇਲਤਾਂ ਦਾ ਕੰਮ ਹੈ ਬਸ, ਇਹ ਸਦਾਈ ਪੁੱਤ ਹੈ ਮੇਰਾ। ਚਲੋ ਆਜੋ, ਆਜੋ ਫੇਰ। ਰਿੰਪਲ ਫੇਰ ਅੰਦਰ ਚਲ ਗਈ, ਪਤਾ ਨਹੀਂ ਕੀ ਗੱਲ ਹੋਈ। ਰਿੰਪਲ ਨੇ ਵੀ ਅੱਜ ਮੇਕਅਪ ਬੜਾ ਕੀਤਾ ਬਈ, ਅੱਜ ਤਾਂ ਮਾਡਲ ਹੀ ਬਣੀ ਫਿਰਦੀ ਅੱਜ ਤਾਂ ਰਿੰਪਲ। ਆ ਸਾਰਕਾ ਦਾ ਬਹੁਤ ਮੇਕਅਪ ਕਰਦੀ, ਸਾਰਕਾ ਦੇਖੋ, ਇਹ ਮੇਕਅਪ ਕਰਕੇ ਬਹੁਤ ਸੋਹਣੀ ਲੱਗਦੀ ਹੈ ਤੇ ਆਪੇ ਹੀ ਮੇਕਅਪ ਕਰ ਲੈਂਦੀ ਹੈ ਕਮਲੀ ਸਾਡੀ। ਆਜੋ, ਆਜੋ, ਗੱਡੀ ਸਟਾਰਟ ਆ ਤੇ ਪਾਣੀ ਪੂਣੀ ਮੈਂ ਤਾਂ ਵਾਈਪਰ ਦਾ ਪਾ ਲਿਆ ਆ। ਕਰ ਦੋ, ਕਰ ਦੋ ਮਾੜੀ ਮੋਟੀ ਸਾਫ਼। ਹਾਂ, ਇਦਾਂ ਮਾੜਾ ਮੋਟਾ ਪੱਧਰੀ ਕਰ ਦੇਣੀ ਆ। ਸਮਾਨ ਰੱਖਤਾ ਰਾ, ਕਰ ਦਵਾਂ ਕਲੋਜ਼? ਲਓ ਜੀ, ਚੱਲੀਏ ਫਿਰ ਹੁਣ। ਚਲੋ ਠੀਕ ਹੈ ਜੀ, ਫਿਰ ਬਾਅਦ ਵਿੱਚ ਮਿਲਦੇ ਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ ਠੀਕ ਠਾਕ ਹੋ?
ਹਾਂਜੀ, ਠੀਕ।
ਮੈਂ ਪਹਿਲਾਂ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਸੀ ਕਿਉਂਕਿ ਮੈਂ ਬਿਜ਼ੀ ਸੀਗੀ, ਫੋਨ ਕਰਦੀ ਸੀਗੀ ਬਾਕੀ ਸੈਨਾ ਮੈਨਾ ਨੂੰ ਕਿ ਤਿਆਰ ਹੋ ਗਏ ਆ ਕਿ ਕਿੱਦਾਂ। ਤੇ ਅਸੀਂ ਵੀ ਤੁਰ ਪਏ ਆ ਘਰੋਂ ਤੇ ਬਾਕੀ ਆਉਣਗੇ ਹੁਣ ਪਿੱਛੇ, ਥੋੜਾ ਲੇਟ ਆਉਣਾ ਉਹਨਾਂ ਨੇ।
ਅਸੀਂ ਉਈ ਤਾਂ ਤੁਰ ਪਏ ਆ।
ਉਹ ਨਹੀਂ, ਉਹ ਕਿੱਦਾਂ ਉਹ ਕਰ ਦਿੰਦੇ ਆ।
ਹੈਂ?
ਵੀਰ ਜੀ।
ਗਾਇਜ਼ ਵੀਰ ਜੀ।
ਗਾਇਜ਼ ਵੀਰ ਜੀ।
ਗਾਇਜ਼ ਵੀਰੇ, ਗਾਇਜ਼ ਵੀਰੇ।
ਗਾਇਜ਼ ਵੀਰੇ।
ਗਾਇਜ਼ ਵੀਰੇ, ਆਪਾਂ ਜਾ ਰਹੇ ਹਾਂ ਗਾਇਜ਼ ਵੀਰੇ।
ਗਾਇਜ਼ ਵੀਰ ਜੀ, ਗਾਇਜ਼ ਵੀਰ।
ਗਾਇਜ਼ ਵੀਰੇ, ਆਪਾਂ ਜਾ ਰਹੇ ਹਾਂ ਅੱਜ ਘੁੰਮਣ ਫਿਰਨ ਗਾਇਜ਼ ਵੀਰੇ।
ਉਹਨਾਂ ਦੇ ਦਰਅਸਲ ਮੂੰਹ ਚੜਿਆ ਹੈ ਨਾ, ਇਹ ਸ਼ਬਦ ਆਪਣੇ ਨਹੀਂ ਹੈਗਾ।
ਗਾਇਜ਼ ਵੀਰੇ, ਆਪਾਂ ਜਾ ਰਹੇ ਹਾਂ ਘੁੰਮਣ, ਉੱਥੇ ਗਾਇਜ਼ ਵੀਰੇ ਨਹਾਵਾਂਗੇ ਗਾਇਜ਼ ਵੀਰੇ, ਤੇ ਗਾਇਜ਼ ਵੀਰੇ ਆਪਾਂ ਸਲਾਈਡ ਵੀ ਕਰਾਂਗੇ ਗਾਇਜ਼ ਵੀਰੇ।
ਹਾਂ, ਨਾਲੇ ਬ੍ਰੈਡ ਪਕੌੜੇ ਖਾਵਾਂਗੇ, ਨਾਲੇ ਬ੍ਰੈਡ ਪਕੌੜੇ।
ਗਾਇਜ਼ ਵੀਰੇ, ਨਾਲੇ ਆਪਾਂ ਬ੍ਰੈਡ ਪਕੌੜਾ ਵੀ ਬਣਾਇਆ ਹੈ ਸਪੈਸ਼ਲ ਬ੍ਰੈਡ ਰੋਲ ਗਾਇਜ਼ ਵੀਰੇ, ਉਹ ਵੀ ਖਾਵਾਂਗੇ ਗਾਇਜ਼ ਵੀਰੇ।
ਹਾਂ,
ਤੁਸੀਂ ਵੀ ਜੇ ਖਾਣਾ ਗਾਇਜ਼ ਵੀਰੇ ਦੱਸ ਦਿਓ, ਤੁਹਾਨੂੰ ਭੇਜ ਦਾਂਗੇ ਗਾਇਜ਼ ਵੀਰੇ।
ਸੌਰਵ ਅੱਜ ਪਹਿਲੀ ਵਾਰ ਚੱਲਾ ਨਾ ਸਰ?
ਗਾਇਜ਼ ਵੀਰੇ, ਸੌਰਵ ਨੂੰ ਮਿਲੋ ਸਾਡੇ ਨੂੰ, ਸੌਰਵ ਨੂੰ ਗਾਇਜ਼ ਵੀਰੇ।
ਹਾਂ, ਪਹਿਲੀ ਵਾਰ ਚੱਲਾ ਸਵਿਮਿੰਗ ਪੂਲ। ਓ ਹੋ ਹੋ, ਆਹ ਕੌਣ ਸੀਗਾ?
ਸਰਕਾਰ ਉਹ
ਗੈਰੀ ਸੰਧੂ ਆਇਆ ਨਾਲ ਭਾਜੀ।
ਆ ਗਈ
ਗੈਰੀ ਸੰਧੂ ਦੀ ਕਾਪੀ ਆ।
ਸਾਸਾ ਸਾਸਾ।
ਨਹੀਂ, ਇੱਕ ਸਾਈਡ ਤੋਂ ਲੱਗਦਾ ਉਦਾਂ ਹੀ, ਇੱਕ ਸਾਈਡ ਤੋਂ ਗੈਰੀ ਸੰਧੂ ਵਾ ਤਾਂ ਪਿੱਛੋਂ ਪਿੱਛੋਂ ਗਿੱਚੀ ਦਾ
ਚਲ ਕੋਈ ਨਹੀਂ, ਕਹਿ ਦੋ ਕੀ ਜਾਂਦਾ ਆ ਆਪਣਾ ਨਾ।
ਮੂੰਹ ਤੋਂ ਉਹਦਾ ਭੋਟੂ ਜਿਹਾ ਲੱਗਦਾ।
ਨਹੀਂ ਚਲੋ, ਗੈਰੀ ਸੰਧੂ ਹੀ ਆ, ਗੈਰੀ ਸੰਧੂ ਹੈ ਇਹ, ਸਾਡਾ ਗੈਰੀ ਸੰਧੂ ਹੀ ਆ।
ਨਹੀਂ ਨਹੀਂ, ਇਹ ਤਾਂ ਗੱਭਰੂ ਜਵਾਨ ਆ। 7 ਫੁੱਟ ਕੱਦ ਆ ਮੁੰਡੇ ਦਾ। ਹੁੰਦੀ 7 ਫੁੱਟ 6 ਫੁੱਟ।
ਸਾਰਿਕਾ ਆ ਲੈ, ਚੁੰਡੀਆਂ ਵੱਢ ਰੀਆਂ, ਵਿੱਚ ਹੀ ਆ ਗਈ ਆ, ਦੇਖ ਲੈ ਹੁਣ।
ਲਾਈਵ ਰਿਕਾਰਡਿੰਗ ਹੋ ਗਈ ਤੇ ਚੁੰਡੇ ਵੜਦੇ।
ਆ ਭਾਬੀ ਸਾਡੇ ਬੈਠੇ ਆ।
ਨੀਲਾ ਸ਼ਾਹ ਜੀ ਸਾਡੇ 3600 ਵੋਟ ਨਾਲ ਹਾਰੇ ਪਏ।
ਸਰਕਾਰ ਇਹਨਾਂ ਦੀ ਬਣਨੀ ਆ ਇੱਥੇ
ਯਾਰ ਇਹਨਾਂ ਦੀ ਆਮ ਆਦਮੀ ਜੀ।
ਹਾਸੀਆਂ ਹਾਸੀਆਂ ਖੇਡੀਆਂ ਹੀ ਆ ਬਸ। ਇਹਦੇ ਹਾਸੇ ਪਾ ਪਾ ਕੇ ਤੁਹਾਨੂੰ ਵਲੋਗ ਬਣਾ ਕੇ ਦਿਖਾਵਾਂ।
ਜੀ। ਲਓ ਜੀ, ਆਪਾਂ ਪਹੁੰਚ ਗਏ ਲੋਕੇਸ਼ਨ ਤੇ, ਪੋਰਟ ਐਡਵੈਂਚਰ ਪਹੁੰਚ ਗਏ ਜੀ, ਪਹੁੰਚ ਗਏ, ਪਹੁੰਚ ਗਏ। ਕੀ ਹੋਇਆ?
ਤੌਲੀਏ ਸੀ ਦੋ ਚ।
ਤੌਲੀਏ ਛੱਡੇ ਆਏ ਮੈਨੂੰ ਲੱਗਦਾ। ਹਾਂਜੀ, ਕੀ ਗਵਾ ਲਿਆ? ਕੀ ਗਵਾ ਲਿਆ? ਕੀ ਗਵਾ ਲਿਆ? ਅਸੀਂ ਜਦੋਂ ਆਈਦਾ ਕੋਈ ਨਾ ਕੋਈ ਚੀਜ਼ ਇਹਦੇ ਭੁੱਲ ਹੀ ਜਾਂਦੀ ਚੇਤੇ। ਲਓ ਜੀ, ਆਉਂਦਿਆਂ ਨੇ ਚੱਕਰ ਪਾ ਲਿਆ। ਸਾਡਾ ਇੱਕ ਜਿਹੜਾ ਸਮਾਨ ਵਾਲਾ ਸੀਗਾ ਬੈਗ, ਉਹ ਪਤਾ ਨਹੀਂ ਕਿੱਥੇ ਰੱਖ ਹੋ ਗਿਆ। ਜ਼ਿਆਦੇ ਰਸ਼ ਵਿੱਚ ਜਦੋਂ ਜ਼ਿਆਦਾ ਬੰਦੇ ਆਪਾਂ ਆਉਂਦੇ ਆ ਤੇ ਇਹ ਚੱਕਰ ਪੈ ਜਾਂਦਾ, ਸਮਾਨ ਕੋਈ ਨਾ ਕੋਈ ਕਿਤੇ ਨਾ ਕਿਤੇ ਰੱਖ ਹੋ ਜਾਂਦਾ ਹੈ। ਤੇ ਫੂਡ ਇੱਥੇ ਵਾਵਲ ਆ, ਮਤਲਬ ਨਹੀਂ ਲਿਆ ਸਕਦੇ ਬਾਹਰੋਂ, ਤੇ ਉਹਦੇ ਵੱਖਰੇ ਪੈਸੇ ਦੇਣੇ ਪਏ, ਤੇ ਉਹਦਾ ਚਾਰਜ ਕੀਤਾ ਉਹਨਾਂ ਨੇ 200 ਰੁਪਈਆ। ਤੇ ਫਿਰ ਹੁਣ ਅੰਦਰ ਲੈ ਗਏ ਆਪਾਂ ਖਾਣ ਵਾਲੇ ਸਮੋਸੇ ਜਿਹੇ ਬਣਾਏ ਸੀਗੇ, ਬ੍ਰੈਡ ਰੋਲ ਜੇ, ਤੇ ਕਿਉਂਕਿ ਨਿਆਣਿਆਂ ਨੇ ਹੋਰ ਤਾਂ ਕੁਝ ਖਾਣਾ ਨਹੀਂ। ਪੀਸਾ ਹੈਗਾ ਉੱਦਾਂ, ਬਾਅਦ 'ਚ ਕਰਾਂਗੇ ਇੱਥੋਂ ਆਰਡਰ। ਘੁੰਮਣ ਨੂੰ ਇਹ ਜਗ੍ਹਾ ਵਧੀਆ ਆ, ਖੁੱਲੀ ਡੁੱਲੀ ਆ। ਹੁਣ ਮੈਂ ਚੱਲਾਂ ਫਰੰਟ ਗੇਟ ਤੇ, ਸ਼ਾਇਦ ਉੱਥੇ ਬੈਗ ਉਹ ਨਾ ਭੁੱਲ ਗਿਆ ਸੀ ਮੈਂ ਹੀ। ਤੇ ਰਿੰਪਲ ਹੁਣੀ ਇੱਥੇ ਚੇਂਜ ਕਰ ਲੈਂਦੀਆਂ ਆ, ਤੇ ਜਦ ਤੱਕ ਫਿਰ ਆਪਾਂ ਬੈਗ ਲੈ ਆਉਣਾ ਹੈਗਾ ਆ। ਲੈ ਮੈਂ ਚੇਤੇ ਸੀਗਾ।
ਉਹ ਪਈ ਉਹ। ਲੋ ਜੀ, ਮਿਲ ਗਿਆ ਬੈਗ। ਬੈਗ ਗਿਆ ਮਿਲ। ਤੇ ਹੁਣ ਕੱਪੜੇ ਚੇਂਜ ਕਰਕੇ ਮਾਰਨੀ ਛਾਲਾਂ।
ਬਿਲਕੁਲ ਜੀ ਬਿਲਕੁਲ।
ਸਾਰਾ ਪਸੰਦ ਆਇਆ?
ਬਹੁਤ ਵਧੀਆ ਜੀ।
ਬਹੁਤ ਵਧੀਆ। ਮਾਰ ਛਾਲੇ ਦੇ ਕੱਪੜੇ ਸਣੇ।
ਏਦਾਂ ਹੀ।
ਹੋਰ
ਮਾਰ ਵੀ ਤੇ।
ਸੱਚੀ ਨਾ ਮਾਰਦੀ ਭਰਾ, ਕੱਪੜੇ ਤੇ ਲਿਆਂਦੇ ਨਹੀਂ ਅਸੀਂ ਹੋਰ। ਚੁੰਦਾ ਜਾਊਂਗਾ ਤਾਂ ਘਰ ਨੂੰ ਆਇਆ ਓਏ। ਚਲੋ ਬਾਕੀ ਗੱਲਾਂ ਬਾਤਾਂ ਕਰਦੇ ਬਾਅਦ ਚ। ਬੈਗ ਲੈ ਕੇ ਆਪਾਂ ਆ ਗਏ ਆ ਤੇ ਰਿੰਪਲ ਉਦਾਸ ਹੋ ਗਈ ਸੀਗੀ, ਕਹਿੰਦੀ ਬੈਗ ਕਿੱਥੇ ਰੱਖਤਾ।
ਹਾਂ, ਇਹ ਭੁਲੱਕੜ ਬੰਦੇ ਆ ਜਿਹੜੇ ਭੁੱਲ ਜਾਂਦੇ।
ਕੱਚਾ ਲਾ ਨਾ ਦਈ ਉਹਦਾ।
ਤੇ ਅਸੀਂ ਪਹੁੰਚ ਗਏ ਆ, ਹੁਣ ਅਸੀਂ ਨਹਾਵਾਂਗੇ ਤੇ ਥੋੜੀਆਂ ਜਿਹੀਆਂ ਵੀਡੀਓ ਬਣਾਵਾਂਗੇ, ਰੀਲਸ।
ਹਾਂਜੀ,
ਤੇ ਸਾਡੇ ਬੰਦੇ ਵੀ ਪਹੁੰਚ ਗਏ ਆ, ਫੋਨ ਆ ਗਿਆ ਆ।
ਚਲੋ ਮਿਲਦੇ ਹਾਂ ਬਾਅਦ ਵਿੱਚ। ਹੈਂ, ਕਰ ਲਈ ਚੇਂਜ ਪਹਿਲਾਂ। ਨਾਨਕੀ ਛੱਕ ਆਉਂਦਾ, ਨਾਨਕੀ ਛੱਕ ਦੇਖੋ ਉਧਰ ਕਿੱਦਾਂ ਆਉਂਦੀ ਜਨਤਾ।
ਨਹੀਂ, ਇੱਥੇ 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 ਲਾਓ, ਨਾਨਕੇ ਆਏ ਆ ਜੀ, ਨਾਨਕੇ ਆਏ।
ਲੱਡੂ ਭਾਈ ਤਾਂ ਦੇਖ ਕਿੱਦਾਂ ਆਉਂਦੇ ਲੱਡੂ ਭਾਈ।
ਮੈਂ ਕਿਹਾ ਇੱਥੇ ਇੱਥੇ ਕਹੋ, ਨਾਨਕੇ ਆਏ ਆ ਜੀ, ਨਾਨਕੇ ਆਏ। ਕੀ ਕੁਛ ਲਿਆਇਆ?
ਤੂੰ ਕਹਦੀਆਂ ਨਾਨਕੇ ਛੱਕ ਆਇਆ, ਨਾਨਕੀ ਛੱਕ ਐ। ਦੀਪੂ ਦੇ ਰੰਗ ਰੰਗਾ। ਹੈਲੋ ਗਾਇਸ ਵੀਰੇ, ਹੈਲੋ ਗਾਇਸ ਵੀਰੇ, ਕਿੱਦਾਂ ਪਹੁੰਚ ਗਏ? ਮਹਾਰਾਜ ਜੀ, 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 ਮਹਾਰਾਜ ਜੀ। ਠੀਕ ਹੈ ਬਈ। ਇੱਥੇ ਕੋਲੋਂ ਬਣਾਈ ਉੱਪਰ ਪਹਿਲਾਂ ਸੌਰਵ ਦੀ ਬਣਾ ਜ਼ੂਮ ਕਰਕੇ।
ਚੱਲ ਆ ਜਾ। ਦੇਖੀ ਆਉਂਦਾ ਹੁਣ। ਉਹਦੇ ਨਹੀਂ ਆਉਂਦਾ ਭਾਜੀ ਬੰਦਾ।
ਦੇਖੀ ਜਾਏ ਕਿੱਦਾਂ ਆਉਣਾ।
ਹੁਣ ਜ਼ਿਆਦਾ ਨਹੀਂ ਯਾਰ।
ਜਦ ਪਾਣੀ ਜਿਹਾ ਲੱਗ ਗਿਆ ਨਾ ਫਿਰ।
ਇਹਦਾ ਦਿੰਦੇ ਨਹੀਂ ਕੋਈ।
ਨਹੀਂ ਨਹੀਂ, ਇੱਥੇ ਤਾਂ ਤੇਜ਼ ਹੋ ਜਾਂਦਾ ਜਗਤ।
ਉਹ ਨਹੀਂ, ਉਹ ਜੋ ਘੁੰਮਿਆ ਉੱਥੋਂ ਤੇ
ਕੀ ਹੋਇਆ?
ਬਹੁਤ ਕੰਮ
ਵਧੀਆ ਨਹੀਂ ਲੱਗਾ?
ਆ ਲਾ ਕੇ ਜਾ ਆਪਣੇ ਬੰਦੇ ਆ ਗਏ ਆ। ਨਹੀਂ
ਇਹਨਾਂ ਬ੍ਰਾਂਡ ਪਾ ਕੇ ਪਹਿਲਾਂ ਇੰਨਾ ਤੇਜ਼ ਨਹੀਂ ਸੀਗਾ, ਉਹ ਜੋ ਲਾ ਕੇ ਜਾਈ ਫੇਰ ਤੇਜ਼ ਆਉਂਦਾ।
ਹੁਣ ਜਾਣਦੇ ਆ, ਉੱਤੇ ਜਾਣਾ ਹੁਣ, ਉੱਥੇ ਜਾਣਾ, ਉੱਧਰ ਜਾਣਾ।
ਉਹ ਪਰੇ ਜਾਣੇ, ਪਰੇ ਚਲੋ, ਪਰੇ ਨਾਲੋਂ ਤੁਸੀਂ ਲੈ ਆਪਣਾ।
ਉਹ ਜਾਣਾ, ਚੱਲ ਆ ਜਾ।
ਲਓ ਜੀ, ਸਲਾਈਡ ਪਹਿਲੀ ਕਰ ਲਈ ਆਪਾਂ ਤੇ ਬਹੁਤ ਤੇਜ਼ ਆਉਂਦੀ ਵੇ ਸਲਾਈਡ। ਪਹਿਲੀ ਵਾਰ ਸੌਰਵ ਨੇ ਉਦਾਂ ਕੀਤੀ, ਬਾਅਦ ਵਿੱਚ ਟੀ-ਸ਼ਰਟ ਲਾ ਕੇ ਕੀਤੀ। ਅੰਦਰ ਹੀ ਆਇਆ, ਅੰਦਰ ਜੀ। ਓਏ, ਉੱਪਰ ਦੀ ਨੀ ਤੁਰ ਹੁੰਦਾ, ਅੰਦਰ ਦੀ ਜਾਂਦੇ ਆ।
ਵਧੀਆ ਬਣਾਇਆ ਦੇਖੋ ਘੁੰਮਣ ਫਿਰਨ। ਵਧੀਆ ਹੈ ਇਹ ਪਲੇਸ, ਫੋਰਟ ਐਡਵੈਂਚਰ।
ਆ ਨਿਆਣਿਆਂ ਦੇ ਨਹਾਉਣ ਵਾਲਾ।
ਹਾਂ, ਇਹ ਛੋਟੇ ਨਿਆਣਿਆਂ ਲਈ ਆ। ਹੁਣ ਅਸੀਂ ਜਾਣਾ ਉਸ ਸਲਾਈਡ ਤੇ, ਆਹ ਜਾਵਾਂਗੇ।
ਉਹਨੇ ਇੱਥੇ ਲਾ ਕੇ ਉਹ ਕੰਮ ਤੇਜ਼ ਸੀ ਮੈਂ।
ਹੈ।
ਦਿਸਿਆ ਨਹੀਂ ਕੁਝ।
ਸਾਰਾ ਨੂੰ ਦਿਸਿਆ ਕੁਝ ਨਹੀਂ, ਬਹੁਤ ਤੇਜ਼ ਆਇਆ। ਉਧਰ ਸਾਡੇ ਬੱਗੇ ਦੀਆਂ ਉਹ ਪੋਰਟਰੇਟ ਹੁੰਦੇ ਵੇ ਬੱਗੇ ਦੇ, ਉਹ ਲਵਲੀ ਭਾਈ ਤੇ ਉਹ ਰਾਜਵੀਰ। ਉਸ ਤੋਂ ਬਾਅਦ ਟਾਇਰ ਜੇ ਚੱਕ ਲਓ ਤੇ ਅੰਦਰ ਵੜ ਜਾਂਦੇ ਇੱਧਰ ਹੈ। ਡੋਂਗੇ ਜੇ ਬਾਅਦ ਚ ਜਾਂਦੇ ਯਾਰ।
ਕਿੱਦਾਂ? ਮਾਰੋ ਚੁੱਪੀਆਂ, ਚੁੱਪੀ ਮਾਰੋ, ਮਾਰੋ ਚੁੱਪੀ, ਮਾਰੋ, ਮਾਰੋ ਚੁੱਪੀ, ਚੁੱਪੀ ਮਾਰੋ। ਲੈ ਆ ਬੰਦਾ ਵਧੀਆ ਨਿਕਲ।
ਇਹ ਤੇਜ਼ ਆ।
ਆ ਸੌਰੀ।
ਉਹ ਆ ਬਹੁਤ ਤੇਜ਼ ਆਉਂਦੀ ਗੱਲ ਤੂੰ ਤਾਂ ਰੁਕ ਗਿਆ, ਇਹ ਰੁਕ ਗਿਆ ਸੀ ਰਸਤੇ 'ਚ।
ਇਹ ਜ਼ਿਆਦਾ ਤੇਜ਼ ਆ ਨਾ। ਮੈਂ ਤਾਂ ਰੁਕ ਗਿਆ। ਕੌਣ?
ਆਹ ਉਹ ਰੁਕ ਗਿਆ।
ਮੈਂ ਤਾਂ ਰੁਕ ਗਿਆ। ਮੈਂ
ਮੱਛੀਆਂ ਹੀ ਦੇਖੀ ਜਾਣੀਆਂ।
ਬਟਰਫਲਾਈ।
ਨਹੀਂ ਨਹੀਂ, ਤੂੰ ਮੱਛੀਆਂ ਨੇ ਫੋਟੋਆਂ ਕਰਾਈ ਜਾਂਦੀਆਂ ਹੈ। ਨਾ ਨੂੰ ਲੈ ਕੋਈ ਤਾਰੀ ਤੁਰੀ ਲਾ ਲਾ ਤੂੰ ਵੀ।
ਮੇਰੀਆਂ ਨਿਆਣਿਆਂ ਦਾ ਆਈ ਜਾਂਦੀਆਂ ਸਹੇਲੀਆਂ।
ਹੈ ਆ ਪ੍ਰਾਤੀ ਆ ਨਾ ਜਸ ਨੂਰ ਨੂਰ ਆ ਸਰਕਾਈ ਇਹ ਲੈ ਲਾ।
ਆ ਲੈ ਸਰਕ, ਆਈ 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 ਆਈ।
ਵੱਡੀ ਨਿਆਣੀ ਆ ਗਈ, ਵੱਡੀ ਨਿਆਣੀ ਦੀ।
ਇਹ ਨਹੀਂ ਬਖਾ ਬੈਠ ਜਾਣਾ ਉਹਨੇ ਇੱਥੇ।
ਦੀਪੂ ਦੀ ਡਿਊਟੀ ਆ, ਪ੍ਰਿੰਸੀਪਲ ਲੱਗੀ ਆ ਉਹਦੇ। ਟ੍ਰੇਨਿੰਗ ਦਿੰਦਾ, ਟ੍ਰੇਨਿੰਗ ਦਿੰਦਾ ਦੀਪੂ ਉਹਦੇ। ਰੋਸ, ਅੱਛਾ ਰੋਸ ਆ, ਵੀਰੇ ਦਾ ਰੋਸ ਆ। ਆ ਰਾਜੂ ਖੜਾ ਆ ਉਹਦੇ। ਉਹ ਉਲਟ ਗਿਆ।
ਓ ਮਾਈ ਗॉड, ਆ ਕੀ ਹੋਇਆ? ਕੀ ਹੋਇਆ?
ਇਹਨੇ ਟਰਾਈ ਹੁਣ ਕਰ, ਹੁਣ ਟਰਾਈ। ਇੱਥੇ ਜੰਪ ਮਾਰ ਕੇ ਬਹਿਣਾ ਇੱਥੇ।
ਚੱਲ ਆ ਜਾ, ਆ ਜਾ, ਬਿਠਾ ਮਾ, ਆ ਜਾ, ਆ ਜਾ, ਆ ਜਾ।
ਸੌਰਵ, ਜੰਪ ਮਾਰ ਕੇ ਬਹਿਣਾ।
ਠਹਿਰ ਠਹਿਰ ਠਹਿਰ।
ਪਰੇ ਹੋ ਜਾ, ਪਰੇ ਹੋ ਜਾ। ਨਾ ਨਾ, ਬਿਠਾਉਣਾ ਹੋਈ ਤਾਂ ਵੀਡੀਓ ਬਣਨੀ ਆ। ਆ ਆ ਆ ਆ
ਫੇਰ ਉਲਟ ਜਾਣਾ, ਫੇਰ ਉਲਟ ਜਾਣਾ, ਉਲਟ ਜਾਣਾ। ਦੇਖਿਆ, ਮੈਂ ਕਿਹਾ ਸੀ ਤੈਨੂੰ।
ਕੋਈ ਹੋ ਲੈਂਦੇ ਇੱਥੇ ਐਕਸਰਸਾਈਜ਼ ਨਹੀਂ। ਏਦਾਂ ਫੜ, ਜੰਪ ਮਾਰ ਕੇ ਬਹਿਣਾ।
ਨਾ ਪਾਣੀ ਪੈ ਜਾਣਾ ਨੱਕ।
ਬਹਿ ਬਹਿਣਾ, ਬਹਿਣਾ, ਜੰਪ ਮਾਰ ਕੇ।
ਬੈਠਾ ਹੀ। ਹੈਲਪਰ ਚਾਹੀਏ, ਹੈਲਪਰ। ਇਹਨੇ ਇਦਾਂ ਨਹੀਂ।
ਨਹੀਂ ਨਹੀਂ, ਬਹਿ ਬਹਿਣਾ, ਮੈਂ ਬਹਿ ਗਿਆ। ਜੰਪ ਮਾਰ ਕੇ ਇਹ ਲੱਤ ਉੱਪਰ ਲਾਣੀ ਨਹੀਂ, ਇੱਕ ਇੱਕ ਲੱਤ ਉੱਪਰ ਲਾਣੀ।
ਇਹ ਬੇ ਕੱਲ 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 ਕੱਲ, ਲੱਤਾਂ ਲੱਤਾਂ ਉੱਪਰ ਨੂੰ ਕਰ।
ਇਹ ਹੁਣ ਦੂਸਰੀ ਰੱਖ।
ਨਹਾ ਲਓ ਤੁਸੀਂ। ਹਾਂ, ਵਾਓ,
ਓਹੋ,
ਆ ਵੇ ਭੂੰਡ ਸਿਆ ਹੈ, ਭੂੰਡ ਦਾ ਭੂੰਡ, ਤੇਰੀ ਗਲਾਲੀ ਕਿੱਥੇ ਗਈ? ਉਹ ਪਹਿਲਾਂ ਬੜਾ ਚਿੱਟਾ ਜਿਹਾ ਹੋਇਆ ਸੀਗਾ,
ਪਹਿਲਾਂ ਬੜਾ ਚਿੱਟਾ ਜਿਹਾ ਹੋਇਆ ਸੀ, ਹੁਣ ਕੀ ਹੋਇਆ? ਹੁਣ ਤਾਂ ਕਾਲਾ ਜਿਹਾ ਹੋ ਗਿਆ ਹੈ।
ਨੱਕ ਤੇਰਾ ਲਾਲ ਉਹਦਾ।
ਪਹਿਲਾਂ ਤਾਂ ਬੁਰਾ ਗੋਰਾ ਜਿਹਾ ਲੱਗਦਾ ਸੀ।
ਐ ਐ ਐ ਐ, ਤੁਸੀਂ ਡੋਰੇਮੋਨ ਡੋਰੇਮੋਨ ਦੇਖਣਾ।
ਹੈਲੋ ਗਾਇਜ਼ ਵੀਰੇ, ਹੈਲੋ ਗਾਇਜ਼ ਵੀਰੇ, ਕੀ ਹਾਲ ਚਾਲ ਆ?
ਮੈਂ ਪਾਣੀ ਚ ਨਹਾਉਂਦਾ ਪਿਆ ਆ।
ਮੈਂ ਪਾਣੀ ਦੇ ਵਿੱਚ ਨਹਾਉਂਦਾ ਪਿਆ ਆ। ਹੈਲੋ ਵੀਰੇ, ਗਾਇਜ਼ ਵੀਰੇ, ਗਾਇਜ਼ ਵੀਰੇ, ਹੁਣ ਠੰਡ ਲੱਗਣ ਲੱਗ ਪਈ ਗਾਇਜ਼ ਵੀਰੇ।
ਤੈਨੂੰ ਕੀ ਹੁੰਦਾ?
ਆਪਾਂ ਧੁੱਪ ਸੇਕ ਰਹੇ ਆ।
ਹੈਲੋ ਗਾਇਜ਼ ਵੀਰੇ। ਮਾਮਾ, ਮੇਰੇ ਫੋਨ 'ਚ ਨਾ ਮਾਰ ਦਿਓ, ਮੇਰੇ ਫੋਨ 'ਚ ਨਾ ਮਾਰ ਦੇਈਂ, ਸੱਟ ਲੱਗਣੀ ਇਹਦੀ। ਆਏ, ਉਹ ਸੱਟ ਲੱਗਦੀ ਆ। ਲੈ ਲਾ, ਇਹਨੂੰ ਗੋਲਾ ਹੀ ਨਹੀਂ ਬਣਾਉਣਾ ਉਹਦਾ।
ਸਾਡੇ ਵੀ ਚੱਕ ਕਿੱਥੇ ਗਈ ਚੁੱਕ।
ਆ ਬੜੀ
ਪਾਣੀ ਨਾ ਭੇਜ ਕੇ ਮਾਤਾ ਫੇਰ ਪਾਈ ਲੈ
ਉਹਦੇ ਕਰਦੀ, ਆ ਦੇ ਜਰਾ, ਉਹਦੇ ਕਰਦੀ, ਉਹਦੇ ਲੈ ਲਾ। ਇਹ ਗੋਲਾ ਤਾਂ ਬਣਦਾ ਨਹੀਂ ਤੇ ਤੋਂ।
ਤੂੰ ਇੱਕ ਮਾਰਿਆ, ਦੋ ਤਿੰਨ
ਇਹਨੂੰ ਮੁੰਡਾ ਕਰਦੇ, ਮੁੰਡਾ ਕਰਦੇ, ਮੁੰਡਾ ਕਰ, ਮੁੰਡਾ ਕਰਦੇ, ਮੁੰਡਾ ਕਰਦੇ, ਇਹਨੂੰ ਮੁੰਡਾ ਕਰਦੇ।
ਮੂੰਹ ਤੇ ਪਾਣੀ ਨਾਲ ਹੀ ਆ ਜਾਵੇ।
ਮੁੰਡਾ ਨਹੀਂ ਹੋਇਆ ਪਰ ਫਿਰ ਵੀ ਇਹਨੇ ਭੁੰਡੀ ਭਾਰ ਆਇਆ।
ਏ ਤੁਹਾਡਾ ਤਾਂ
ਹਿੱਲ, ਇਹ ਧਾਦੇ ਹਿਲਦੀ ਵੀ ਨਹੀਂ।
ਅੱਛਾ ਊਠ ਜਾ ਲੈਣਾ।
ਉਹ ਤੂੰ ਸਲਾਈਡਾਂ ਸਵੇਰ ਦੀਆਂ ਕਰੀ ਜਾਂਦਾ, ਰਹਿਣ ਦੇ, ਬਸ ਕਰ। ਜ਼ਿਆਦਾ ਹੀ ਸਲਾਈਡਾਂ ਨਹੀਂ ਕਰੀਦੀਆਂ। ਕਿੰਨੀ ਵਾਰੀ, ਕਿੰਨੀ ਵਾਰੀ ਸੌਰਵ ਜਾ ਗਿਆ ਤੂੰ? ਸੌਰਵ ਨੇ ਬਹੁਤ ਸਲਾਈਡਾਂ ਕੀਤੀਆਂ ਅੱਜ।
ਕੀਤੀਆਂ ਨੇ, ਸਾਰੀਆਂ ਕੀਤੀਆਂ, ਦੋ ਦੋ ਤਿੰਨ ਤਿੰਨ ਵਾਰ। ਰਾਤ ਨੂੰ ਮੰਗੇ ਨਹੀਂ
ਲੋ ਜੀ, ਹੁਣ ਥੱਕ ਜਿਹਾ ਹੋ ਗਿਆ, ਸਾਨੂੰ 2 ਘੰਟੇ ਹੋ ਗਏ ਨਹਾਉਂਦਿਆਂ ਨੂੰ, ਬਸ ਜੇ ਹੋ ਗਈ ਆ।
ਫਿਰ ਇਹਨੂੰ ਮਿਸਤਰੀ ਨੇ ਵੀ ਜਾਣਾ ਦਿਹਾੜੀ ਲਾਉਣ।
ਤੇ ਫਿਰ ਨੂੰ ਕੰਮ ਤੇ ਵੀ ਜਾਣਾ
ਇਹ ਕਿੰਨਾ ਟਕਾ ਕੇ ਪਿਆ ਮੂੰਹ ਤੇ ਉਹਦੇ।
ਆ।
ਸਿਰ ਤੇ ਲੱਗੀ।
ਸਿਰ ਤੇ ਵੱਜੀ ਆ।
ਮੈਂ ਕਿਹਾ ਡੋਰੇਮੋਨ ਡੋਰੇਮੋਨ ਦੇਖਣਾ। ਐਲਸੀਡੀ ਪਤਾ ਨੀ ਕਿੱਦਾਂ ਲਗਾ ਤੇ ਮੈਂ ਨੈਟ ਮੇਰੇ ਸੁਣਦੀ ਸੀ।
ਹਾਂ, ਲੈ ਆਪ ਆਪਣੀ ਵਾਰ ਲੁਕੀ ਜਾਂਦਾ ਦੇਖ, ਇਹ ਆਪਣੀ ਵਾਰ ਲੁਕਦਾ ਹੈ ਪੂਰਾ,
ਆਹੋ, ਆਪਣੇ ਬਾਰੇ ਤਾਂ
ਆਪਣੀ ਵਾਰ ਲੁਕਣ ਲੱਗ ਪੈਂਦਾ।
ਮੈਂ ਡੋਗਰਾ ਥੋੜੀ ਆ, ਵੱਟਦਾ ਵੱਟਦਾ।
ਲਓ ਜੀ, ਨਾ ਆਪਾਂ ਸਾਰਿਆਂ ਨੇ ਲਿਆ, ਇੰਜੋਏ ਬਹੁਤ ਕੀਤਾ। ਤੇ ਹੁਣ ਅਸੀਂ ਹੋਣ ਲੱਗੇ ਹਾਂ ਰੀਲਾਂ ਦੁਆਲੇ, ਦੋ ਚਾਰ ਰੀਲਾਂ ਬਣਾ ਕੇ ਤੇ ਫਿਰ ਜਾਂਦੇ ਆ। ਇੱਥੇ ਆਏ ਸੀ ਆਪਾਂ ਪੋਰਟ ਐਡਵੈਂਚਰ। ਰਿੰਪਲ ਪਤਾ ਨਹੀਂ ਕੀ ਕਰੀ ਜਾਂਦੀ ਆ।
ਮੈਂ ਰੀਲ ਬਣਾਉਣੀ ਆ।
ਉਹ ਸਾਰਾ ਉੱਧਰ ਚਲੋ, ਆ ਜਾਓ, ਉੱਧਰ ਜਾ ਕੇ ਇੱਕ ਵੀਡੀਓ ਬਣਾਉਂਦੇ ਆ, ਜਾਓ।
ਆ ਦੇਖੋ ਜੀ, ਸਾਡੀਆਂ ਬਾਹਾਂ ਦੋ ਰੰਗੀਆਂ ਹੋ ਗਈਆਂ, ਦੇਖੋ।
ਰਿੰਪਲ ਦੀਆਂ ਬਾਹਾਂ ਦੋ ਰੰਗੀਆਂ ਹੋ ਗਈਆਂ। ਇਹ ਪਤਾ ਨਹੀਂ ਤੂੰ ਕਰੀਮ ਜੇ ਲਾਈ ਨਹੀਂ, ਉਹ ਮੈਸੇਜ ਤਾਂ ਲਾਈ, ਸਾਡੀਆਂ ਬਾਹਾਂ ਤਾਂ ਸਹੀ ਆ, ਜਿੱਦਾਂ ਰੰਗ ਸੀਗਾ ਉਦਾਂ ਦਾ ਹੀ ਆ। ਤੁਸੀਂ ਉਹ ਸਨਸਕ੍ਰੀਨ ਲਾਈ ਨਹੀਂ ਹੈ ਨਾ। ਆ ਜਾਓ, ਆ ਜਾਓ, ਆ ਜਾਓ, ਵੀਡੀਓ ਬਣਾਈਏ ਤੇ ਨਿਕਲੀ ਆਪਾਂ ਤੇ ਫਿਰ ਅੱਗੇ ਕੁਝ ਦੇਖੀਏ, ਕਿਤੇ ਖਾਣ ਪੀਣ ਦਾ ਪ੍ਰੋਗਰਾਮ ਦੇਖਣਾ ਆ। ਵਿਊ ਇੱਥੇ ਬਹੁਤ ਵਧੀਆ ਹੈ, ਘੁੰਮਣ ਨੂੰ ਬਹੁਤ ਸੋਹਣਾ ਹੈ। ਤੇ ਉਹ ਪਰੇ ਜਾ ਕੇ ਵੀਡੀਓ ਬਣਾਉਂਦੇ ਆ ਇੱਕ, ਉਹ ਬਹੁਤ ਵਧੀਆ ਲੋਕੇਸ਼ਨ ਹੈ, ਸਿੱਧਾ ਜਿਹਾ ਸਮੁੰਦਰ ਦੇ ਵਿੱਚ ਜਾਂਦਾ ਰਸਤਾ, ਉੱਥੋਂ ਬਣਾਉਂਦੇ ਵੀਡੀਓ ਜਾ ਕੇ। ਚਲੋ ਠੀਕ ਹੈ ਜੀ, ਵਲੌਗ ਆਪਾਂ ਫੇਰ ਕਰਦੇ ਹਾਂ ਇੱਥੇ ਪੋਸਟ ਕਰਦੇ ਹਾਂ, ਗੱਲਾਂ ਬਾਤਾਂ ਬਾਅਦ ਚ ਕਰਾਂਗੇ ਫਿਰ ਗਾਹਾਂ ਨਾ।
ਹਾਂਜੀ, ਗਰਮੀ ਬਹੁਤ ਲੱਗਣ ਲੱਗ ਪਈ ਹੁਣ ਪਾਣੀ ਤੋਂ ਬਾਹਰ ਆ ਕੇ, ਹਨਾ ਜਨਾਬ?
ਸਾਈਡ ਨਾਲ ਉਧਰ ਬਹੁਤ ਬਹੁਤ ਗਰਮੀ ਲੱਗਦੀ ਹੈ, ਧੁੱਪ ਵੀ ਬਹੁਤ ਹੈ ਅੱਜ,
ਗਰਮੀ। ਤੇ ਹੁਣ ਅਸੀਂ ਚੱਲੇ ਆ ਘਰ, ਨਹਾ ਨੂਹ ਕੇ ਕਾਲੇ ਹੋ ਕੇ। ਦੇਖੋ ਰੰਗ ਦਾ ਕੀ ਬਣ ਗਿਆ ਸਾਡੇ ਪਾਣੀ ਦੇ ਵਿੱਚ, ਪਾਣੀ ਦੇ ਵਿੱਚ ਹਾਏ ਸਾਰੇ ਹੋ ਗਿਆ ਨਾ ਕਾਲੇ ਕਾਲੇ ਹੋ ਗਏ ਸਾਰੇ ਪਾਸੇ।
ਕਾਲੇ ਪੀਲੇ ਹੋ ਗਏ। ਉਹ ਲਾਈ ਵੀ ਸੀਗੀ ਉਹ ਪਰ
ਤੇ
ਰਾਤੀ ਸਿਰ ਆਪਣਾ ਫਿਰ ਗਰਮੀ ਤੇ ਸ਼ੀਸ਼ੇ ਦਿਸਦਾ ਨਹੀਂ ਪਿੱਛੇ।
ਵਧੀਆ ਲੱਗਾ, ਇੰਜੋਏ ਕੀਤਾ। ਬਲੌਗ ਅਸੀਂ ਘੱਟ ਬਣਾਇਆ, ਉਦਾਂ ਇੰਜੋਏ ਜ਼ਿਆਦਾ ਕੀਤਾ।
ਫੇਰ ਵੀ ਬਹੁਤ ਬਣਾ ਲਿਆ ਵਲੌਗ।
ਤੇ ਹੁਣ ਚੱਲੇ ਘਰ, ਗਰਮੀ ਬਹੁਤ ਲੱਗਦੀ।
ਗਰਮੀ ਦੇ ਵਿੱਚ ਆਉਂਦੀ ਆ, ਤੁਹਾਨੂੰ ਲੱਗਾ ਹੌਲੀ ਹੌਲੀ ਠੰਡੀ ਹੋਊਗੀ ਗੱਡੀ, ਗੱਡੀ ਬਹੁਤ ਗਰਮ।
ਕਿੱਦਾਂ ਸੌਰਵ, ਕਿੱਦਾਂ ਦਾ ਲੱਗਾ ਫਿਰ ਅੱਜ? ਕਿੱਥੇ ਗਿਆ ਸੌਰਵ? ਸੌਰਵ ਅੱਜ ਆਇਆ ਪਹਿਲੀ ਵਾਰੀ।
ਔਰ ਮੈਂ ਤਾਂ ਇੰਨੀ ਵਾਰੀ ਸਲਾਈਡਾਂ ਕੀਤੀਆਂ,
ਸੌਰਵ ਨੇ ਸਲੈਂਡਾ ਬਹੁਤ ਕੀਤੀਆਂ।
ਆ ਗੈਰੀ ਸੰਧੂ ਦੀਆਂ ਤਾਂ ਨਾ ਐਨਕਾਂ ਨਹੀਂ ਲਾਈਆਂ।
ਗੈਰੀ ਸੰਧੂ ਦਾ ਬਹੁਤ ਵਧੀਆ ਰਿਹਾ, ਬਹੁਤ ਵਧੀਆ, ਜ਼ਿਆਦਾ
ਪ੍ਰਾਪਤੀ ਸਾਈਕਲ ਪਰੇ ਸਾਈਡ ਤੇ ਪੁੱਤ ਹੋ ਜਾ।
ਬਹੁਤ ਜ਼ਿਆਦਾ ਵਧੀਆ ਰਿਹਾ ਸਾਡਾ।
ਸਾਰਿਕਾ ਨੇ ਵੀ ਬਹੁਤ ਨਹਾਤਾ ਤੇ ਸਾਰਿਕਾ ਦਾ ਰੰਗ।
ਮੈਂ ਆਉਂਦਾ ਹੀ ਗੋਲੀ ਵਾਂਗੂ ਸੀ ਉੱਥੇ।
ਸੌਰਵ ਇੱਧਰ ਨੂੰ ਉਹਨੂੰ ਤਾਂ ਉਹ ਕਿੱਦਾਂ ਦਾ ਲੱਗਾ ਤੈਨੂੰ?
ਹਾਂ, ਬਹੁਤ ਵਧੀਆ ਜੀ।
ਪਹਿਲੀ ਵਾਰੀ ਗਿਆ?
ਹੋਰ ਪਹਿਲਾਂ ਪਹਿਲਾਂ ਇੱਕ ਦੋ ਵਾਰੀ ਡਰ ਲੱਗਾ, ਬਾਅਦ ਚੋਂ ਸੈਟਿੰਗ।
ਪਹਿਲੀ ਵਾਰ ਦੇਖਿਆ?
ਬਾਅਦ ਚ ਹਟੇ ਹੀ ਨਾ, ਇਹਨੂੰ ਮਸੀ ਕਹਿ ਕੇ ਉਠਾਇਆ।
ਬਹੁਤ ਜ਼ਿਆਦਾ ਏ ਸਲਾਈਡ।
ਬਾਅਦ ਚੋਂ ਮੈਂ ਆਉਂਦਾ ਵੀ ਸਾਰਿਆਂ ਨਾਲੋਂ ਤੇਜ਼ ਸੀ।
ਭਾਬੀ ਦੇ ਲੋ ਮੈਨੂੰ, ਭਾਬੀ ਵਿਚਾਰੀ ਅੱਜ ਰੈਸਟ ਤੇ ਸੀਗੀ।
ਚੱਪਲਾਂ ਚੁਪਲਾਂ ਰੱਖ ਲਈਆਂ ਸੀ ਆਪਣੀਆਂ ਨਾ,
ਭਾਬੀ ਦੇਸੀ ਤੇ ਨਹੀਂ, ਭਾਬੀ ਉਹ ਭਾਬੀ ਅੱਜ ਰੈਸਟ ਤੇ ਸੀਗੀ।
ਰੈਸਟ ਤੇ ਸੀ ਅੱਜ।
ਹਾਂ ਨਾ
ਇਹ ਰੈਸਟ ਡੇ ਸੀ ਇਹਨਾਂ ਦਾ ਅੱਜ।
ਜੱਜੀ ਵੀ ਲੈ ਲਓ ਭਾਜੀ, ਜੱਜੀ ਵੀ ਭਾਜੀ ਉਹਨਾਂ ਨੂੰ।
ਤੇ ਤੁਹਾਨੂੰ ਪਤਾ ਹੀ ਆ ਫਿਰ ਹੁਣ ਕੇਅਰ ਵੀ ਕਰਨੀ ਪੈਂਦੀ ਆ ਨਾ ਪੂਰੀ।
ਇਸ ਹਾਲ ਦੇ ਵਿੱਚ। ਤੇ ਹੁਣ ਇਹਦਾ ਪਾਣੀ ਦੇ ਵਿੱਚ ਪਤਾ ਨਹੀਂ ਹੁੰਦਾ, ਸਲਿੱਪ ਹੀ ਹੁੰਦਾ ਹੈ ਨਾ, ਤੇ ਪੈਰ ਪੂਰ ਸਲਿੱਪ ਕਰ ਜਾਵੇ ਤਾਂ ਔਖਾ ਹੋ ਜਾਂਦਾ ਆ। ਕੋਈ ਨਹੀਂ, ਜਦੋਂ ਨਿਆਣਾ ਨਿੱਕਾ ਹੋ ਗਿਆ ਤਾਂ ਫੇਰ ਤਾਂ ਉਹਨੇ ਵੀ ਚੁੱਭੀਆਂ ਮਾਰਿਆ ਕਰਨੀਆਂ, ਪਾਣੀ 'ਚ ਹੀ ਰਿਹਾ ਕਰਨਾ। ਸਾਰਿਕਾ ਵਾਂਗੂ, ਸਾਰਿਕਾ ਵਾਂਗੂ।
ਨਿਆਣਿਆਂ ਦੇ ਵਾਲੇ ਉਹ ਉੱਥੇ ਚਲ ਗਿਆ ਵੇ, ਉੱਥੇ ਵਾ ਉਹ ਮਿੱਠੀਏ, ਉਹ ਵਿੰਸ਼ਾ, ਉਹ
ਆ ਪਿੰਚਾ ਆ ਜਾ। ਮੈਂ ਪ੍ਰਿੰਸੀ ਦਾ ਬੱਚੇ
ਛੋਟੇ ਤੂੰ ਆ ਜਾ
ਸਾਰਿਕਾ ਪ੍ਰਾਪਤੀ ਓਏ ਇੱਦਾਂ ਹੀ ਹੋਇਆ ਕਰਨਾ।
ਆ, ਸਾਰਿਕਾ ਪ੍ਰਾਪਤੀ, ਫਿਰ ਇਦਾਂ ਬੱਚਿਆਂ ਦੇ ਪਿੱਛੇ ਪਿੱਛੇ। ਇਹ ਚਲੋ ਵਧੀਆ ਰੌਣਕ ਮੇਲਾ ਲੱਗਾ ਰਹਿੰਦਾ ਹੀ ਆ।
ਲਓ ਜੀ, ਰੌਣਕ ਵੇਲਾ ਹੋ ਗਿਆ ਤੇ ਚਲੋ ਵਲੌਗ ਦਾ ਇੱਥੇ ਹੀ ਕਰਦੇ ਆ ਐਂਡ ਤੇ ਖਤਮ ਕਰਦੇ ਆ।
ਐਂਡ ਖਤਮ ਨਹੀਂ, ਇਹ ਖਤਮ ਤਾਂ ਨਹੀਂ ਕਰਦੇ ਆ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ।
ਅਗਲੇ ਵਲੌਗ ਦੇ ਵਿੱਚ ਮਿਲਦੇ ਆ ਤੇ ਇੰਜੋਏ ਕਰਿਓ, ਲਾਈਕ ਕਰ ਦਿਓ ਤੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਪਿਆਰ ਦਿਓ ਆਪਣਾ, ਕਿਉਂਕਿ ਸਾਡੇ ਹੁਣ ਕੋਲ ਵਲੌਗ ਹੀ ਆ, ਵੱਧ ਤੋਂ ਵੱਧ ਇਹ ਵਲੌਗ ਬਣਾਇਆ ਕਰਨੇ ਆ।
ਵਧੀਆ ਜੇ ਵਲੌਗ ਬਣਾਵਾਂਗੇ, ਕਿਤੇ ਜਾਵਾਂਗੇ।
ਠੀਕ ਹੈ ਜੀ, ਨਾਲ ਦੀ ਨਾਲ ਕਿਤੇ ਵੀਡੀਓ ਸ਼ੂਟ ਕਰਾਂਗੇ ਜਦੋਂ ਪਰਮਾਤਮਾ ਨੇ ਚਾਹਿਆ, ਤੇ ਜੁੜੇ ਰਹੀਏ ਆਪਾਂ ਤੁਹਾਡੇ ਨਾਲ, ਅਸੀਂ ਤਾਂ ਇਹ ਚਾਹੁੰਦੇ ਆ। ਠੀਕ ਹੈ ਜੀ, ਚਲੋ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ। ਲਵ you ਸਾਰਿਆਂ ਨੂੰ।
Love you.
ਲਓ ਜੀ, ਦੇਖੋ ਸਾਡਾ ਫਾਈਨਲ ਵਿਊ, ਅਸੀਂ ਕਿੱਥੇ ਗਏ ਸੀ। ਤੋ ਮਿਲਦੇ ਹਾਂ ਤੁਹਾਨੂੰ ਫਿਰ ਅਗਲੇ ਬਲੌਗ ਦੇ ਵਿੱਚ। ਲਵ ਜੀ ਸਾਰਿਆਂ ਨੂੰ, ਰੱਬ ਰਾਖਾ, ਚੰਗਾ ਫਿਰ।